ਸਤਿ ਸ੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ News ਤਿੰਨ ਸੌ ਗਿਆਰਾਂ TV। ਹਲਕਾ ਰੋੜੀ ਤੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਮੀਦਵਾਰ ਸੰਤ ਬਾਬਾ ਗੁਰਮੀਤ ਸਿੰਘ ਜੀ ਤਲੋਕੇ ਵਾਲੇ ਨੇ ਅੱਜ ਲੱਕੜਾਂ ਵਾਲੀ ਦੇ ਵਿੱਚ ਅਤੇ ਗਦਰਾਣਾ ਦੇ ਵਿੱਚ ਕੀਤਾ ਚੋਣ ਪ੍ਰਚਾਰ, ਲੋਕਾਂ ਨੇ ਦਿੱਤਾ ਭਾਰੀ ਸਮਰਥਨ। ਆਓ ਵੇਖਦੇ ਹਾਂ ਪੂਰੀ ਰਿਪੋਰਟ।
ਬੋਲੇ ਸੋ ਨਿਹਾਲ। ਬਾਬਾ ਗੁਰਮੀਤ ਸਿੰਘ ਜੀ ਜਿੰਦਾਬਾਦ। ਬਾਬਾ ਗੁਰਮੀਤ ਸਿੰਘ ਜੀ ਤਲੋਕੇ ਵਾਲਾ ਜਿੰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਜੀ ਔਡਾ ਜਿੰਦਾਬਾਦ। ਭਾਈ ਪਿੰਦਰ ਸਿੰਘ ਜੀ ਕਾਲਾਂ ਵਾਲੀ ਜਿੰਦਾਬਾਦ। ਭਾਈ ਕੁਲਦੀਪ ਸਿੰਘ ਜੀ ਜੋਗਿਆ ਜਿੰਦਾਬਾਦ। ਭਾਈ ਕੁਲਦੀਪ ਸਿੰਘ ਜੀ ਜੋਗੇ ਵਾਲਾ ਜਿੰਦਾਬਾਦ। ਬੋਲੇ ਸੋ ਨਿਹਾਲ।
ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਨਾਲ, ਗੁਰੂ ਕੀਆਂ ਸੰਗਤਾਂ ਦੀਆਂ ਅਸੀਸਾਂ ਦੇ ਨਾਲ ਸਾਡਾ ਚੋਣ ਪ੍ਰਚਾਰ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਹਰ ਨਗਰ ਦੇ ਵਿੱਚ, ਆ ਸਾਰੇ ਹਲਕਿਆਂ ਦੇ ਵਿੱਚ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਜਿੰਨੇ ਵਰਕਰ ਸਾਹਿਬਾਨ ਤਨ ਮਨ ਧਨ ਦੇ ਨਾਲ ਦਿਨ ਰਾਤ ਇੱਕ ਕਰਕੇ ਸਾਰੇ ਹਲਕਿਆਂ 'ਚ, ਭਾਵੇਂ ਰੋੜੀ ਹਲਕਾ ਹੈ, ਭਾਵੇਂ ਕਾਲਾਂ ਵਾਲੀ ਹਲਕਾ ਹੈ, ਭਾਵੇਂ ਔਡਾ ਹੈ, ਭਾਵੇਂ ਡੱਬ ਵਾਲੀ ਹਲਕਾ ਹੈ, ਸਾਰੇ ਹਲਕਿਆਂ ਤੇ ਤਨਦੇਹੀ ਦੇ ਨਾਲ ਮਿਹਨਤ ਕਰ ਰਹੇ ਨੇ। ਇਹ ਜਿੱਥੇ ਵੀ ਜਾਂਦੇ ਆ, ਸੰਗਤਾਂ ਬਹੁਤ ਭਰਵਾਂ ਹੁੰਗਾਰਾ ਦਿੰਦੀਆਂ। ਇਹ ਬਹੁਤ ਹੀ ਚੜ੍ਹਦੀ ਕਲਾ ਹੈ। ਬਹੁਤ ਵੱਡੀ ਅਸੀਂ ਇਹਨਾਂ ਸੀਟਾਂ ਤੇ ਜਿੱਤ ਪ੍ਰਾਪਤ ਕਰਨੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਿਰਪਾ ਕਰਨਗੇ, ਚੜ੍ਹਦੀ ਕਲਾ ਹੈ। ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਚੱਲੇ ਆ, ਸੰਗਤਾਂ ਦੀਆਂ ਅਸੀਸਾਂ ਹੈ। ਇਹ ਤੁਹਾਡਾ ਸਾਰਾ ਮੀਡੀਆ ਪੱਤਰਕਾਰ ਸਾਹਿਬਾਨ, ਤੁਸੀਂ ਜੋ ਅੱਜ ਲੱਕੜਵਾਲੀ ਨਗਰ ਦੇ ਵਿੱਚ ਪਹੁੰਚੇ ਹੋ, ਇਹ ਮੈਂ ਤੁਹਾਡਾ ਵੀ ਤਹਿ ਦਿਲੋਂ ਸਮੁੱਚੀਆਂ ਸੰਗਤਾਂ ਵੱਲੋਂ, ਇਲਾਕੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ, ਜੋ ਕਿ ਤੁਸੀਂ ਬਹੁਤ ਹੀ ਮਿਹਨਤ ਦੇ ਨਾਲ ਆਹ ਸਾਰੀ ਕਵਰੇਜ ਕਰ ਰਹੇ ਹੋ। ਇਹ ਸੰਗਤਾਂ ਤੱਕ ਸਾਡੀਆਂ ਬੇਨਤੀਆਂ, ਸਾਡੇ ਸੁਨੇਹੇ ਪਹੁੰਚਾ ਰਹੇ ਹੋ। ਆਹ ਦੇਖੋ, ਸਾਰੇ ਨਗਰਾਂ ਦੀਆਂ ਸੰਗਤਾਂ ਸਾਡੇ ਨਾਲ ਚੱਲ ਰਹੀਆਂ ਹੈ। ਨਗਰ ਲੱਕੜਵਾਲੀ ਦੇ ਵਿੱਚੋਂ ਜੋ ਸਾਨੂੰ ਅੱਜ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ ਹੈ। ਕਹਿੰਦੇ ਬਾਬਾ ਜੀ ਕੋਈ ਲੋੜ ਹੀ ਨਹੀਂ, ਇੱਥੇ ਤਾਂ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਹੈ ਇਹ। ਪਰ ਅਸੀਂ ਸਾਰਿਆਂ ਦੀ ਬੇਨਤੀ ਕਰਕੇ ਆਏ ਹਾਂ, ਹਾਜ਼ਰੀ ਲਾ ਕੇ ਆਏ ਹਾਂ।
ਇਹ ਬਹੁਤ ਹੀ ਖੁਸ਼ੀਆਂ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਨਗੇ।
ਆਮ ਆਮ ਸ- ਤੇ ਆਮ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਇਹੀ ਹੈ ਵੀ ਜੋ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਹਿਲੀ ਵਾਰ ਇਲੈਕਸ਼ਨ ਹੋਣ ਜਾ ਰਿਹਾ ਹੈ, ਇਹਦੇ ਵਿੱਚ ਸੰਗਤਾਂ ਨੇ ਪਛਾਣ ਕਰਨੀ ਹੈ ਵੀ ਕਿਹੜੇ ਕੈਂਡੀਡੇਟ ਸੇਵਾਦਾਰ ਚੁਣ ਕੇ ਭੇਜਣੇ ਹੈ, ਜੋ ਸਾਡੇ ਗੁਰੂ ਘਰਾਂ ਦਾ ਵਧੀਆ ਪ੍ਰਬੰਧ, ਇਹ ਹੋਰ ਸਾਰੇ ਸੇਵਾ ਸੰਭਾਲ ਮਰਜ਼ਾਦਾ, ਇਹ ਹੋਰ ਚੰਗੇ ਕੰਮ ਕਾਰਜ, ਜਿਸ ਤਰ੍ਹਾਂ ਨਸ਼ਿਆਂ ਦਾ ਬਹੁਤ ਭਰਮਾਰ ਹੈ ਜਾਂ ਕੋਈ ਵੱਡੇ ਬੱਚਿਆਂ ਨੂੰ ਕੋਈ ਐਸੀ ਟ੍ਰੇਨਿੰਗ ਦਿੱਤੀ ਜਾਵੇ, ਆਈ ਪੀ ਐਸ ਵਗੈਰਾ ਖੋਲ੍ਹੇ ਜਾਣ, ਜਿੱਥੇ ਸਾਡੇ ਬੱਚੇ ਚੰਗੀ ਐਜੂਕੇਸ਼ਨ ਪ੍ਰਾਪਤ ਕਰਕੇ ਵੱਡੇ ਅਹੁਦਿਆਂ 'ਤੇ ਬਿਰਾਜਮਾਨ ਹੋਣ। ਇਹ ਨਾਲ ਨਾਲ ਗੁਰਮਤਿ ਦਾ, ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ, ਇਹ ਤਾਂ ਸਾਡਾ ਸਭ ਤੋਂ ਪਹਿਲਾਂ ਮੁੱਢਲਾ ਫਰਜ਼ ਹੈ। ਇਹ ਅਸੀਂ ਬਹੁਤ ਯਤਨ ਕਰਾਂਗੇ। ਇਹ ਵੱਡੇ ਤੋਂ ਵੱਡੇ ਜੋ ਕੰਮ ਹੈ ਉਹ ਆਪਾਂ ਕਰਨੇ ਨਾ, ਉਹ ਤੁਹਾਡੇ ਸਹਿਯੋਗ ਦੇ ਨਾਲ, ਸਮੁੱਚੀਆਂ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੋਣੇ ਨਾ। ਇਹ ਤੁਹਾਡੀਆਂ ਅਸੀਸਾਂ ਚਾਹੀਦੀਆਂ। ਗੁਰੂ ਮਹਾਰਾਜ ਜੀ ਦਾ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ ਹੈ ਤਾਂ ਕਿ ਅਸੀਂ ਵੱਡੀਆਂ ਵੱਡੀਆਂ ਸੇਵਾਵਾਂ ਨਿਭਾ ਸਕੀਏ।